ਹੋਰ ਪੰਜਾਬੀਓ, ਫਿਰ ਕਿੱਦਾਂ ਹੋ? ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਅੱਜ ਦੀ ਵੀਡੀਓ ਦੇ ਵਿੱਚ ਕਿ Canada ਦੀ ਗਵਰਨਮੈਂਟ, Canada ਦੀ ਇਮੀਗ੍ਰੇਸ਼ਨ, ਮਤਲਬ ਕਿ Canada ਇਨਵਾਈਟ ਕਰ ਰਿਹਾ ਵਾ ਚਾਰ ਹਜ਼ਾਰ ਸਕਿਲਡ ਵਰਕਰਸ ਨੂੰ, ਤਾਂ ਕਿ ਤੁਸੀਂ ਆਪਣੇ Canada ਦੇ ਲਈ ਪੀਆਰ ਜਲਦੀ ਤੋਂ ਜਲਦੀ ਅਪਲਾਈ ਕਰ ਸਕੋ। ਬਹੁਤ ਵਧੀਆ ਮੌਕਾ ਦੇ ਰਿਹਾ ਵਾ Canada ਤੁਹਾਨੂੰ, ਸੋ ਇਸ ਮੌਕੇ ਤੇ ਜਲਦੀ ਤੋਂ ਜਲਦੀ ਫਾਇਦਾ ਉਠਾ ਲਵੋ। Canada ਕੰਟੀਨਿਊਸਲੀ ਅਟਰੈਕਟ ਕਰ ਰਿਹਾ ਵਾ ਸਕਿਲਡ ਵਰਕਰਸ ਨੂੰ। ਕਿਹਦੇ ਥਰੂ? ਐਕਸਪ੍ਰੈਸ ਐਂਟਰੀ ਦਰਵਾਜ਼ ਦੇ ਥਰੂ, ਠੀਕ ਹੈ। ਇਹਦੇ ਵਿੱਚ ਤੁਸੀਂ ਆਪਣੀ ਪੀਆਰ ਫਾਈਲ ਅਪਲਾਈ ਕਰ ਸਕਦੇ ਹੋ। ਸਕੋਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਜੋ ਸੀਆਰਐਸ ਦਾ ਹੈਗਾ ਵਾ, ਬਟ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ IELTS with Sophia, Canada ਦੇ ਰਿਲੇਟਡ ਕੋਈ ਵੀ ਅਪਡੇਟ ਲੈਣ ਦੇ ਲਈ, ਐਜ਼ ਵੈਲ ਐਜ਼ IELTS ਦੇ ਰਿਲੇਟਡ ਕੋਈ ਵੀ ਅਪਡੇਟ ਲੈਣ ਦੇ ਲਈ। ਤੇਈ ਦਸੰਬਰ ਨੂੰ ਇੱਕ ਡਰਾ ਕੱਢਿਆ ਗਿਆ ਸੀ ਦੋ ਹਜ਼ਾਰ ਪੱਚੀ ਦੇ ਵਿੱਚ, ਜਿਹਦੇ ਵਿੱਚ ਇਹ ਇਸ਼ੂ ਕੀਤਾ ਗਿਆ ਹੈ ਕਿ ਚਾਰ ਹਜ਼ਾਰ ਪੀਪਲ, ਸਟੂਡੈਂਟਸ ਆਪਣੀ ਪੀਆਰ ਨੂੰ ਅਪਲਾਈ ਕਰ ਸਕਦੇ ਆ। ਅਗਰ ਤੁਸੀਂ ਆਨਲਾਈਨ ਕਲਾਸ ਲਗਾਉਣਾ ਚਾਹੁੰਦੇ ਹੋ IELTS reading, writing, speaking, given number ਤੇ WhatsApp ਕਰ ਲਓ, ਕਾਲ ਕਰ ਲਓ। This is your wish. ਚਾਹੇ ਤੁਸੀਂ ਫੋਰਨ ਤੋਂ, ਚਾਹੇ ਤੁਸੀਂ ਪੰਜਾਬ ਤੋਂ, ਫੀਸ ਸਭ ਦੇ ਲਈ ਸੇਮ ਹੈ। ਐਂਡ ਦੂਸਰੀ ਗੱਲ, ਹੁਣ ਤੁਹਾਨੂੰ Canada ਦੇ ਵਿੱਚ ਪੀਆਰ ਲੈਣ ਤੋਂ ਕੋਈ ਵੀ ਨਹੀਂ ਰੋਕ ਸਕਦਾ, ਤੁਹਾਨੂੰ ਉੱਥੋਂ ਦੀ ਪਰਮਾਨੈਂਟ ਰੈਜ਼ੀਡੈਂਸੀ ਲੈਣ ਤੋਂ ਕੋਈ ਵੀ ਨਹੀਂ ਰੋਕ ਸਕਦਾ, because ਤੁਹਾਡੇ ਲਈ ਬਹੁਤ ਸੁਨਹਿਰੀ ਮੌਕਾ ਆਇਆ ਵਾ ਕਿ ਅੱਠ ਜਨਵਰੀ ਨੂੰ ਤੇਰਾਂ ਸੌ ਪੰਜਾਹ ਇਨਵੀਟੇਸ਼ਨ ਸੀ, ਬਟ ਹੁਣ ਜਿਹੜਾ ਡਰਾ ਨਿਕਲਿਆ ਵਾ ਉਹਦੇ ਵਿੱਚ ਚਾਰ ਹਜ਼ਾਰ ਤੋਂ ਜ਼ਿਆਦਾ ਵਾ। ਸੋ ਇਸ ਮੌਕੇ ਦਾ ਜ਼ਰੂਰ ਫਾਇਦਾ ਚੱਕੋ। ਡਾਟਾ ਤੁਹਾਡੇ ਸਾਹਮਣੇ ਹੈ, ਸੀ ਆਰ ਐਸ ਸਕੋਰ ਦਾ ਜਿਹੜਾ ਡਿਸਟ੍ਰੀਬਿਊਸ਼ਨ ਹੈ ਉਹ ਤੁਹਾਡੇ ਸਾਹਮਣੇ ਹੈ। ਲਾਸਟ ਤੇ ਲਿਖਿਆ ਹੈ ਕਿ ਬ੍ਰੇਕ ਡਾਊਨ ਹੋਇਆ ਵਾ, ਠੀਕ ਹੈ ਜੀ। ਸੋ ਜਲਦੀ ਤੋਂ ਜਲਦੀ ਇਸ ਸਕੀਮ ਦਾ ਫਾਇਦਾ ਚੱਕ ਲਵੋ ਤੇ ਆਪਣੇ Canada ਦੇ ਵੀਜ਼ਾ ਦੇ ਉੱਤੇ ਪਰਮਾਨੈਂਟ ਰੈਜ਼ੀਡੈਂਸੀ ਆਫ Canada the stamp ਲਗਵਾ ਲਵੋ। ਹੁਣ ਮੈਂ ਤੁਹਾਡੇ ਨਾਲ ਇੱਕ ਹੋਰ ਡਾਟਾ ਸ਼ੇਅਰ ਕਰਨ ਲੱਗੀ ਹਾਂ, ਜਿਸ ਦੇ ਨਾਲ ਤੁਸੀਂ ਫੁੱਲ ਆਫ ਕੌਨਫੀਡੈਂਸ ਹੋ ਜਾਣਾ ਹੈ ਕਿ ਹਾਂ, ਅਸੀਂ ਹੁਣ Canada ਦੇ ਲਈ ਪੀਆਰ ਅਪਲਾਈ ਕਰ ਸਕਦੇ ਹਾਂ, because score range ਇੰਨੀ ਹੈ ਤੇ ਕੈਂਡੀਡੇਟਸ ਇੰਨੀ ਜ਼ਿਆਦਾ ਹੈ। ਸੋ ਜਲਦੀ ਤੋਂ ਜਲਦੀ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ IELTS with Sophia. Video ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਕਮੈਂਟ ਬਾਕਸ ਦੇ।